ਜੋ ਵੀ ਹੋ ਸਕਦਾ ਕਹਿੰਦਾ ਕਰ ਲਓ ਤੂੰ ਆ ਪਿੱਛਾ ਅਜ ਤੋਂ ਚੈਨ ਨੂੰ ਹੱਥ ਬਾੜਿਆ ਗਲੇ 'ਚੋਂ ਫੇਰੀ ਸਾਹਿਬ ਖੋ ਕੇ ਨਾਲ ਬਨਾਨ ਪਾੜਦੀ ਨਾਲ ਹੀ ਮਰਾ ਦਾਗਾ ਖੇਚਦਾ ਵੀ ਆ ਦਾ ਫੇਚ ਰਹਿਣ ਦਾ ਕੋਈ ਮਤਲਬ ਨਹੀਂ ਆ ਪੰਜਾਬ ਦੇ ਨਾਲ ਦੋ ਭਈਏ ਬਾਜੀ ਪਿਛੇ ਦੇ ਮੈਂ ਤੋਰੇ ਰਗਾ ਨਿਗਾ ਰਿਆ ਹੀ ਲਾਗਾਉਂਦੀ ਤੇ ਆਪਣਾ ਸਬਜ਼ੀ ਪਰੋਡ ਵੇਚਣ ਜਾਂਦੇ ਆਂ ਜਦੋਂ ਮੈਂ ਇੱਥੇ ਕਿ ਲਗਾ ਆਉਣ ਅਗਲੇ ਬੰਨੇ ਖੜੇ ਆ ਤੇ ਮੈਂ ਸਕੂਟਰੀ 'ਚੇ ਖੜੀ ਰਾਤ ਦੇ ਵਿੱਚ ਉਹ ਪਰੇ ਕਰਨ ਲਗਾ ਪਰੇ ਕਰਦਿਆਂ ਸਾਰੀ ਮੇਰੇ ਬੱਚੇ ਦੇ ਗਲੋਂ ਇਹਨਾਂ ਪਿੱਛਾ ਅਜ ਤੋਂ ਚੈਨ ਨੂੰ ਹੱਥ ਬਾੜਿਆ ਗਲੇ 'ਚੋਂ ਉਹ ਮਰੋਦ ਕੇ ਨਾਲ ਹੀ ਇਹਨਾਂ ਸ੍ਰੀ ਸਾਹਿਬ ਖੋ ਲਿਆ ਤੇਰੇ ਸਾਹ ਖੋ ਕੇ ਨਾਲ ਬਨਾਣਪਾੜ ਦੀ ਬਨਾਣਵੀ ਇਹਨਾਂ ਦੇ ਕੋਲ ਆ ਤੇ ਮੈਂ ਉਹਨੂੰ ਛੁਰਾਉਣ ਲੱਗਾ ਆਪਣੇ ਬੱਚਿਆਂ ਦਾ ਮੇਰੇ ਢਾੜੀ ਨੂੰ ਹੱਥ ਭਾਲਿਆ ਨਾ ਨਾਲ ਹੀ ਮੈਂ ਦਾੜਾ ਖਿੱਚਦਾ ਤੇ ਮੈਂ ਤੇ ਰੋਲਾ ਰਾਲਾ ਪਾਇਆ ਕਿ ਜਿਹੜੇ ਲਾਗੇ ਲਾਗੇ ਸਾਰੇ ਬੰਦੇ ਤਮਾਸ਼ਾ ਵੇਂਦੇ ਰੇ ਲਾਗੇ ਕੋਈ ਨਹੀਂ ਆਇਆ ਸਾਰੇ ਪੰਜਾਬੀ ਜਿਹੜੇ ਤਮਾਸ਼ਾ ਵੇਖਣੇ ਲਾਗੇ ਚੰਗੇ ਦਾੜਿਆਂ ਵਾਲੇ ਵਿੱਚ ਸਰਦਾਰ ਸਿਰਫ ਪੈਸੇ ਨੂੰ ਪਿਆਰ ਆ ਇਹਨਾਂ ਦੀ ਜਮੀਰਾਂ ਮਰੀਆਂ ਪਈਆਂ ਬੇਹਣੀਓ ਪਿਆਰ ਕਰਦੇ ਆ ਕਰਾਇਆ ਮੰਗਦੇ ਆ ਬਾਹ ਕਰਾਏ ਕਰਾਏ ਪਿੱਛੇ ਹਲਕੂ ਹਲਕੂ ਕਰਦੇ ਫਿਰਦੇ ਨੇ ਬਾ ਤੇਰਾ ਮਰਦ ਉਹ ਇਹ ਆ ਵੀ ਆਦਾ ਫੇਚੇ ਰਹਿਦਾ ਕੋਈ ਮਗਲ ਨਹੀਂ ਹੈਗਾ ਪੰਜਾਬ ਦੇ ਦਾੜੀ ਨੂੰ ਆਸਾ ਰੰਗੀਲੇ ਪਾਇਆ ਨਾਲ ਦੋ ਭਈਏ ਭਾਜੀ ਪਛੇ ਦੇ ਹਾਂਜੀ ਹਾਂਜੀ ਭਈਏ ਕਿੱਥੇ ਨੇ ਭਈਏ ਨਾਲ ਹੀ ਆਪ ਹੀ ਭੱਜ ਗਿਆ ਨਾਲ ਹੀ ਭਈਏ ਲੈ ਗਿਆ ਦੋਵੇਂ ਹੀ ਮੇਰਾ ਬਾ ਦਸਤਾਰ ਮੇਰੀ ਢਾਈਏ ਨੇ ਕਿੰਨੇ ਵਜੇ ਦੀ ਗੱਲ ਭਾਜੀ 11 ਵਜੇ ਦੀ ਗੱਲ ਕਹਿੰਦਾ ਜਾਓ ਜੋ ਕਰਨਾ ਕਰ ਲੋ ਮੈਂ ਜੋ ਕਰਨਾ ਤੁਹਾਡੇ ਵਿੱਚ ਜੋ ਵੀ ਹੋ ਸਕਦਾ ਕਹਿੰਦਾ ਕਰ ਲੋ ਤੁਸੀਂ ਇੱਕ ਅੱਜ ਜਿਹੜਾ ਸੋਸ਼ਲ ਮੀਡੀਆ ਤੇ ਕਾਫੀ ਜਿਹੜਾ ਲੋਕਲ ਹੋ ਰਿਹਾ ਹੈਗਾ ਸਰਕੂਲੇਟ ਕਾਫੀ ਜ਼ਿਆਦਾ ਪ੍ਰਚਾਰ ਹੋ ਰਿਹਾ ਹੈ ਕਿ ਪ੍ਰਵਾਸੀ ਮਜ਼ਦੂਰਾਂ ਵੱਲੋਂ ਜਿਹੜਾ ਅਨਮੋਲ ਪ੍ਰੀਤ ਸਿੰਘ ਹੈਗਾ ਬਿਲਪੁਰ ਨੜਲੇ ਦਾ ਤੇ ਉਹਨਾਂ ਲੜਾਈ ਝਗੜਾ ਕੀਤਾ ਜਦ ਕਿ ਅਸਲੀਅਤ ਤੱਥ ਇਹ ਹੈਗਾ ਕਿ ਅਨਮੋਲ ਪ੍ਰੀਤ ਸਿੰਘ ਸਤਨਾਮ ਸਿੰਘ ਦਾ ਲੜਕਾ ਹੈਗਾ ਜਿਹੜਾ ਨੜਾਲਾ ਬਿਲਪੁਰ ਦਾ ਰਹਿਣ ਵਾਲਾ ਤੇ ਦੂਸਰੇ ਪਾਸੇ ਰੰਗੀਲਾ ਸਾਨੂੰ ਸਤਪਾਲਾ ਉਹ ਵੀ ਨੜਾਲਾ ਦੇ ਰਹਿਣ ਵਾਲਾ ਦੋਨੋਂ ਇਹ ਪੰਜਾਬੀ ਨੇ ਤੇ ਦੋਨੇ ਹੀ ਇਹ ਜਿਹੜੇ ਹੈਗੇ ਆ ਰੇੜੀ ਲਗਾਉਂਦੇ ਹੈਗੇ ਆ ਸਬਜ਼ੀ ਔਰ ਫਰੂਟ ਦੀ ਇਹ ਦੋਨੋਂ ਦਾ ਕਾਰੋਬਾਰ ਇੱਕੋ ਜਿਹਾ ਅੱਗੇ ਵੀ ਕਾਫੀ ਵਾਰ ਇਹ ਆਪਸ ਚ ਰੇੜੀ ਲਗਾਉਣ ਤੋਂ ਝਗੜੇ ਆ ਤੇ ਅੱਜ ਵੀ ਇਹਨਾਂ ਦਾ ਦੋਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀਗਾ ਤੇ ਜਦੋਂ ਇਹ ਝਗੜ ਪਏ ਆਪਸ ਵਿੱਚ ਹੱਥੋ ਪਾਈ ਹੋਣ ਲੱਗ ਪਏ ਤੇ ਉਹ ਜਿਹੜੇ ਉੱਥੇ ਪ੍ਰਵਾਸੀ ਮਜ਼ਦੂਰ ਕਾਮਗਰਦੇ ਉਹਨਾਂ ਵਿੱਚ ਪੈ ਕੇ ਇਹਨਾਂ ਦਾ ਝਗੜਾ ਹਟਵਾਇਆ ਹੋ ਇਸ ਤੋਂ ਨਵਾਂ ਦੀ ਕੋਈ ਗੱਲ ਨਹੀਂ ਹੋਈ ਬਟ ਜਿਹੜਾ ਅਨਮੋਲ ਪ੍ਰੀਤ ਰੇ ਕਿਉਂਕਿ ਅੱਜਕੱਲ ਕਾਫੀ ਉਹ ਚੱਲਦਾ ਪਿਆ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜੋ ਲੋਕਾਂ ਦੇ ਵਿੱਚ ਗਰੋਸ ਹੈਗਾ ਜੇ ਕੋਈ 2-4 ਜਿਹੜੇ ਇਨਸੀਡੈਂਟ ਹੋਏ ਉਹਦੇ ਕਰਕੇ ਤੇ ਉਹ ਇਹਦਾ ਇਸ ਗੱਲ ਨੂੰ ਮੁੱਦਾ ਬਣਾ ਕੇ ਜਿਆਦਾ ਛੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਇਹ ਝਗੜਾ ਅਨਮੋਲ ਪ੍ਰੀਤ ਜਿਹੜਾ ਨਾਲੇ ਦਾ ਰਹਿਣ ਵਾਲਾ ਔਰ ਰੰਗੀਲਾ ਜਿਹੜਾ ਨਾਲੇ ਦਾ ਰਹਿਣਾ ਹੈ ਇਹਨਾਂ ਦੋਨਾਂ ਵਿੱਚਕਾਰ ਹੈਗਾ ਦੋਨੇ ਇੱਕੋ ਹੀ ਕੰਮ ਕਰਦੇ ਹੈਗੇ ਆ ਤੇ ਇਸ ਦੇ ਵਿੱਚ ਕਿਸੇ ਵੀ ਹੋਰ ਪ੍ਰਵਾਸੀ ਦਾ ਝਗੜਾ ਨਹੀਂ ਹੈਗਾ ਇਹ ਦੋਨਾਂ ਦਾ ਆਪਸੀ ਝਗੜਾ ਹੈ ਪਹਿਲਾਂ ਕੀ 4 ਵਜੇ ਕੀਤੀ ਜਾ ਰਹੀ ਜੋ ਵੀ ਇਹਨਾਂ ਦੀ ਕੰਪਲੇਂਟਸ ਹੈਗੀ ਆ ਦੋਨਾਂ ਪਾਸੇ ਤੋਂ ਨਾਲ ਨਹੀਂ ਲੈ ਕੇ ਤੇ ਜੋ ਵੀ ਇਹਨਾਂ ਦਾ ਫੈਕਟਸ ਆਂਦੇ ਆ ਫੈਕਟਸ ਦੇ ਮੁਤਾਬਕ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ